ਅੱਜ ਦਾ ਜੋ ਸਮਾਗਮ ਹੈ, ਜੋ ਸਰਕਾਰ ਮਨਾਉਂਦੀ ਹੈ, ਇਹ ਤਾਂ ਆਪਦੇ ਜਣੇ ਖੁਸ਼ੀਆਂ ਮਨਾਉਂਦੇ, ਆਜ਼ਾਦੀ ਦਿਹਾੜਾ ਮਨਾਉਂਦੇ ਆ, ਪਰ ਸਾਡੇ ਵਾਸਤੇ ਆਜ਼ਾਦੀ ਦਿਹਾੜਾ ਨਹੀਂ ਹੈ। ਸਾਡੇ ਵਾਸਤੇ ਸਾਡੇ ਤਾਂ ਇੱਥੇ ਆ ਕੇ ਬੇਇੱਜ਼ਤੀ ਕਰਦੇ ਆ ਸਗੋਂ ਜੀ। ਸਾਨੂੰ ਬੁਲਾਇਆ ਇੱਥੇ, ਕਾਰਡ ਦੇ ਕੇ ਭੇਜਿਆ, ਮਾਨ ਸਨਮਾਨ ਦਿੱਤਾ ਸਾਨੂੰ, ਪਰ ਸਾਨੂੰ ਪਾਣੀ ਤਾਂ ਹੀ ਨਹੀਂ ਪੁੱਛਿਆ ਇੱਥੇ। ਜੇਕਰ ਅਸੀਂ ਦੋ ਵਾਰੀ ਪਾਣੀ ਮੰਗ ਕੇ ਉਹਨਾਂ ਨੂੰ ਮੰਗਾਇਆ ਤੇ ਤੀਜੀ ਵਾਰੀ ਉਹ ਆਂਦੇ ਵੀ ਸਾਨੂੰ ਰੋਕਿਆ, ਪਾਣੀ ਦੇਣਾ ਨਹੀਂਗਾ। ਸਾਡਾ ਮੁਕਤਸਰ ਸਾਹਿਬ ਵਿੱਚ ਸਪੈਸ਼ਲ ਕੈਂਪ ਲੱਗਦਾ, ਉੱਥੇ ਵਾਰ-ਵਾਰ ਪਾਣੀ ਧਾਣੀ ਚਾਹ ਪਾਣੀ ਦਾ ਸਾਡਾ ਅਰੇਂਜਮੈਂਟ ਪੂਰਾ ਹੁੰਦਾ ਹੈ। ਇੱਥੇ ਜੋ ਆਉਂਦਾ ਦੂਜਿਆਂ ਵਾਸਤੇ ਆ, ਸਾਡੇ ਆਜ਼ਾਦੀ ਘੁਲਾਟੀਆਂ ਵਾਸਤੇ ਕੋਈ ਨਹੀਂ। ਜਿਨ੍ਹਾਂ ਦਾ ਸਾਡਾ ਇਹ ਸਮਾਗਮ ਆ, ਉਹਨਾਂ ਦਾ ਇੱਥੇ ਅੱਜ ਅਪਮਾਨ ਹੋਇਆ। ਅਸੀਂ ਆਹ ਮਾਨ ਸਨਮਾਨ ਵਾਪਸ ਮੋੜਨ ਨੂੰ ਤਿਆਰ, ਸਾਨੂੰ ਇਸ ਚੀਜ਼ ਦੀ ਲੋੜ ਨਹੀਂ ਗੀ। ਹਾਂਜੀ।
ਕਿਸ ਤਰ੍ਹਾਂ ਦਾ ਦਿਨ ਲੱਗਦਾ ਬਾਈ ਜੀ, ਜਿਹੜੇ ਬਜ਼ੁਰਗਾਂ ਨੂੰ ਯਾਦ ਕਰਦੇ ਆ ਮਤਲਬ ਕਿ ਤੁਸੀਂ?
ਬਜ਼ੁਰਗਾਂ ਨੂੰ ਯਾਦ ਕਰਦੇ ਆ, ਉਹਨਾਂ ਨੇ ਸਾਡੀਆਂ ਜਿਹੜੀਆਂ ਕੁਰਬਾਨੀਆਂ ਕੀਤੀਆਂ ਉਹ ਇਹਨਾਂ ਦੇ ਬਿਲਕੁਲ ਯਾਦ ਨਹੀਂ ਆ ਕੋਈ। ਸਾਡੇ ਬਜ਼ੁਰਗਾਂ ਦੀਆਂ ਜ਼ਮੀਨਾਂ ਕੁਰਕ ਕਰਕੇ ਸਾਡੇ ਬਜ਼ੁਰਗਾਂ ਨੇ ਉਹ ਹਾਲਤ ਕੀਤੀ ਹੈ ਜਿਹੜੀ ਨਹੀਂ ਕਰਨੀ ਸੀ। ਅੱਜ ਤਾਈਂ ਸਾਥੋਂ ਉਹ ਜਿਹੜੀ ਗਰੀਬੀ ਆ ਚੱਕੀ ਨਹੀਂ ਗਈ ਤੇ ਪਰ ਇਹਨਾਂ ਦੇ ਯਾਦ ਕੋਈ ਨਹੀਂ। ਇਹ ਕਹਿੰਦੇ ਵੀ ਅਸੀਂ ਆਜ਼ਾਦ ਹੋ ਗਏ, ਆਜ਼ਾਦ ਯੂਦ ਕੋਈ ਨਹੀਂ, ਅਸੀਂ ਤਾਂ ਗੁਲਾਮ ਹੈ। ਇਸ ਚੀਜ਼ ਨੂੰ ਸੋਚਣਾ ਚਾਹੀਦਾ। ਆਜ਼ਾਦੀ ਘੁਲਾਟੀਆਂ ਬਾਰੇ ਕੋਈ ਸਾਡਾ ਮੁੱਖ ਮੰਤਰੀ ਨਾਲ ਅਸੀਂ ਚਾਰ ਵਾਰੀ ਮੀਟਿੰਗਾਂ ਕਰ ਚੁੱਕੇ ਹਾਂ, ਸਾਨੂੰ ਮੀਟਿੰਗ ਦਾ ਟਾਈਮ ਹੀ ਨਹੀਂ ਦਿੰਦਾ। ਕਦੇ ਤਾਂ ਸਾਨੂੰ ਜੋੜਾ ਮਾਜਰੇ ਨਾਲ ਮਿਲਾ ਦਿੰਦੇ ਆ, ਕਦੇ ਕਿਸੇ ਨਾਲ ਮਿਲਾ ਦਿੰਦੇ ਆ, ਸਾਨੂੰ ਟਾਈਮ ਹੀ ਨਹੀਂ ਦੇ ਰਹੇ। ਸਾਥੋਂ ਕੀ ਗੁਨਾਹ ਕੀ ਹੋਇਆ ਸਾਥੋਂ? ਕਿਹੜੀ ਗੱਲੋਂ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਨਹੀਂ ਕਰਦਾ? ਕੀ ਉਹ Punjab ਦਾ ਮੁੱਖ ਮੰਤਰੀ ਨਹੀਂ?
ਕੀ ਮੰਗ ਕੀ ਹੈ ਬਾਈ ਜੀ ਮੇਨ ਆਪਣੇ ਕੋਲ ਕੀ ਕਮੀ?
ਸਾਡੀਆਂ ਮੇਨ ਮੰਗਾਂ ਇਹ ਹੈ ਜੀ, ਇੱਕ ਤਾਂ ਜਿਹੜਾ ਸਾਡਾ ਕੋਟਾ ਸੀਗਾ ਪੰਜ ਪਰਸੈਂਟ ਤੋਂ ਘਟਾ ਕੇ ਉਹ ਇੱਕ ਪਰਸੈਂਟ ਕਰਤਾ। ਦੂਜੀ ਸਾਡੀ ਮੰਗ ਇਹ ਹੈ ਕਿ ਸਾਡੇ ਜਿਹੜੇ ਬਿਜਲੀ ਕਨੈਕਸ਼ਨ ਹੈ ਆਜ਼ਾਦੀ ਘੁਲਾਟੀਆਂ ਦੇ ਕੋਟੇ ਵਿੱਚ ਉਹ ਜਾਰੀ ਕੀਤੇ ਜਾਣ। ਇੱਕ ਜਿਹੜੀਆਂ ਬੱਸਾਂ ਜਾਂਦੀਆਂ Punjab ਦੀਆਂ ਦੂਜੇ ਸੂਬਿਆਂ ਦੇ ਵਿੱਚ, ਉਹਨਾਂ ਦਾ ਕਿਰਾਇਆ ਸਾਰਾ ਫ੍ਰੀ ਕੀਤਾ ਜਾਵੇ। ਬਾਕੀ ਜੋ ਸਾਡੇ ਬੱਚੇ ਹੈ ਇਹਨਾਂ ਨੂੰ ਐਜੂਕੇਸ਼ਨ ਦੀ ਸਹੂਲਤ ਦਿੱਤੀ ਜਾਵੇ ਵੱਧ ਤੋਂ ਵੱਧ ਆਜ਼ਾਦੀ ਘੁਲਾਟੀਆਂ ਨੂੰ। ਬਾਕੀ ਸਾਡੀਆਂ ਜਿਹੜੀਆਂ ਸਿਹਤ ਸਹੂਲਤਾਂ ਉਹ ਚਾਲੂ ਕੀਤੀਆਂ ਜਾਣ।
ਸਮਾਗਮ ਦੇਖੋ ਜੀ, ਇਹਨਾਂ ਨੇ ਪ੍ਰਸ਼ਾਸਨ ਨੇ ਆਪਦੇ ਸਿਸਟਮ ਨਾਲ ਬਣਾਇਆ ਹੋਇਆ ਹੈ। ਸਾਡਾ ਇੱਥੇ ਆਇਆ ਤਾਂ ਸਾਨੂੰ ਕੋਈ ਮਤਲਬ ਸਾਡੀ ਕਿਸੇ ਨੇ ਚ- ਮਤਲਬ ਕੋਈ ਪੁੱਛ ਨਹੀਂ ਗਿੱਛ ਨਹੀਂ। ਪਾਣੀ ਵੀ ਅਸੀਂ ਜੇ ਮੰਗਿਆ ਤਾਂ ਸਾਨੂੰ ਮੰਗ ਕੇ ਪਾਣੀ ਦਿੱਤਾ, ਕੋਈ ਕਿਸੇ ਨੇ ਚਾਹ ਨਾ ਪਾਣੀ ਕੁਛ ਨਹੀਂ ਕਿਸੇ ਤੋਂ ਪੁੱਛਿਆ। ਸਗਮਾ ਜੇ ਇੱਕ ਦੋ ਵਾਰੀ ਉਹਨੂੰ ਸੱਦ ਕੇ ਮੁੰਡੇ ਨੂੰ ਕਿਹਾ ਵੀ ਪਾਣੀ ਪਿਆ ਜਾ, ਕਹਿੰਦੇ ਜੀ ਸਾਨੂੰ ਤਾਂ ਪਿੱਛੋਂ ਤੋਂ ਰੋਕਿਆ ਹੋਇਆ ਵੀ ਪਿੱਛੇ ਪਾਣੀ ਨਹੀਂ ਦੇਣਾ। ਅਸੀਂ ਕਿਹਾ ਵੀ ਸਾਡਾ ਪ੍ਰੋਗਰਾਮ ਹੈ, ਸਾਡੇ ਬਜ਼ੁਰਗਾਂ ਨੇ ਆਜ਼ਾਦੀ ਲਿਆ ਕੇ ਦਿੱਤੀ ਹੈ ਤੇ ਸਾਨੂੰ ਤੁਸੀਂ ਮਤਲਬ ਚਾਹ ਨਾ ਪਾਣੀ ਕੁਛ ਪੁੱਛਦੇ ਨਹੀਂ, ਤੇ ਫਿਰ ਪ੍ਰਸ਼ਾਸਨ ਵਾਲਿਆਂ ਨੇ ਇਹਨਾਂ ਦਾ ਕੀ ਯੋਗਦਾਨ ਇਹਨਾਂ ਦਾ ਜਿਹਨਾਂ ਦੇ ਮੂਹਰੇ ਬੈਠੇ? ਠੀਕ ਹੈ, ਪ੍ਰਸ਼ਾਸਨ ਉਹ ਅਫਸਰ ਹੈਗੇ ਆ, ਪਰ ਉਹਨਾਂ ਦਾ ਯੋਗਦਾਨ ਕੀ ਹੈ ਆਜ਼ਾਦੀ ਲਿਆਉਣ ਦੇ ਵਿੱਚ? ਸਾਡੇ ਬਜ਼ੁਰਗਾਂ ਨੇ ਜਾਨਾਂ ਦਿੱਤੀਆਂ, ਸ਼ਹੀਦੀਆਂ ਪਾਈਆਂ, ਦੱਸੋ ਸਾਨੂੰ ਸੱਦ ਕੇ ਮਤਲਬ ਜਿਹੜਾ ਹੈਗਾ ਵੀ ਸਾਨੂੰ ਕੋਈ ਅਕਲੀ ਲੋਈ ਤੇ ਠੀਕ ਹੈ ਵੀ ਇਹ ਸ- ਇਹ ਸਾਨੂੰ ਸਨਮਾਨ ਜ਼ਰੂਰ ਹੈ, ਪਰ ਅਸੀਂ ਇਸ ਤੋਂ ਖੁਸ਼ ਨਹੀਂ ਹਾਂ। ਪਰ ਜਦੋਂ ਸਾਨੂੰ ਕੋਈ ਚਾਹ ਪਾਣੀ ਨਹੀਂ ਪੁੱਛਣਾ ਕਿਸੇ ਨੇ ਆਏ ਗਏ ਨੂੰ, ਤੇ ਫਿਰ ਕੀ ਫਾਇਦਾ ਇੱਥੇ ਆਉਣ ਦਾ ਜੀ?
ਜੋ ਕੋਈ ਹੋ ਆਪ ਮਦਦ ਤੁਰਿਆ ਉਹਨਾਂ ਵਾਸਤੇ
ਕੀ ਮਹਿਸੂਸ ਕੀ ਕਰ ਰਹੇ ਹੋ ਬਾਈ ਜੀ ਹੁਣ ਤੁਸੀਂ?
ਹਾਂਜੀ,
ਸਭ ਕੁਝ ਹੈਗਾ ਇੱਥੇ ਦੂਜਿਆਂ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਬਾਈ ਜੀ ਆਜ਼ਾਦੀ ਦਿਹਾੜੇ ਲੈ ਕੇ?
ਆਜ਼ਾਦੀ ਲੈ ਕੇ ਜੀ ਅਸੀਂ ਮਹਿਸੂਸ ਮਤਲਬ ਇਹੀ ਹੈ ਵੀ ਸਾਨੂੰ ਆਜ਼ਾਦੀ ਠੀਕ ਹੈ ਦੇਸ਼ ਨੂੰ ਮਿਲ ਗਈ ਹੈ, ਪਰ ਸਾਨੂੰ ਕੋਈ ਆਜ਼ਾਦੀ ਦਾ ਕੋਈ ਆਨੰਦ ਨਹੀਂ ਮਾਣ ਸਕੇ ਅਸੀਂ। ਸਾਨੂੰ ਕੋਈ ਸਹੂਲਤ ਨਹੀਂ, ਕੋਈ ਕੁਛ ਨਹੀਂ, ਸਾਡੇ ਪਰਿਵਾਰ ਨੂੰ ਕੁਛ ਨਹੀਂ ਦਿੱਤਾ ਇਹਨਾਂ ਨੇ। ਸਾਡੀਆਂ ਜਾਨਾਂ ਜ਼ਰੂਰ ਗਈਆਂ, ਪਰ ਉਹਦੇ ਬਦਲੇ ਕੁਛ ਨਹੀਂ ਦਿੱਤਾ ਜੀ।
ਮੇਰੇ ਫਾਦਰ ਸਾਹਿਬ ਸੁਤੰਤਰਤਾ ਸੈਨਾਨੀ ਆ, ਉਹਨਾਂ ਦੀ ਡੈਥ ਹੋ ਚੁੱਕੀ ਵੈਸੇ ਤਾਂ, ਤੇ ਇਹ ਹਰ ਵਾਰ ਸਾਨੂੰ ਇੱਥੇ ਬੁਲਾਉਂਦੇ ਆ ਸਨਮਾਨਿਤ ਕਰਨ ਵਾਸਤੇ।
ਇਸ ਵਾਰ ਇਹਨਾਂ ਨੇ ਬੁਲਾ ਕੇ ਮੇਰੇ ਨਾਲ ਦੇ ਤਿੰਨ ਬੰਦਿਆਂ ਨੂੰ ਸਨਮਾਨਿਤ ਕਰਤਾ, ਮੈਨੂੰ ਵਿੱਚ ਛੱਡ ਗਏ। ਇਹ ਮੇਰੀ ਬਹੁਤ ਵੱਡੀ ਬੇਇੱਜ਼ਤੀ ਹੈ ਵੀ ਸਾਨੂੰ ਇੱਦੋਂ ਤਾਂ ਨਾ ਹੀ ਬੁਲਾਇਆ ਕਰਨ, ਨਾ ਹੀ ਇਹ ਲੋਈ ਤੇ ਡੱਬਾ ਦਿਆ ਕਰਨ, ਸਾਨੂੰ ਕੋਈ ਲੋੜ ਨਹੀਂ ਇਹਨਾਂ ਦੀ ਲੋਈ ਤੇ ਡੱਬੇ ਦੀ।
ਜੀ।
ਜੇ ਸਾਨੂੰ ਸਨਮਾਨਿਤ ਕਰਨਾ ਢੰਗ ਨਾਲ ਖੜ੍ਹੇ ਹੋ ਕੇ, ਬੈਠੀਆਂ ਕੁਰਸੀਆਂ ਦੇ ਉੱਤੇ ਲੋਕਾਂ ਨੂੰ ਡੱਬੇ ਤੇ ਲੋਈਆਂ ਐ ਫੜਾ ਗਏ। ਵੀ ਬਹੁਤ ਢੰਗ ਇਹਨਾਂ ਦਾ ਗਲਤ ਹੈ, ਇਹਦੀ ਇਸ ਤਰ੍ਹਾਂ ਮੈਂ ਨਿਖੇਧੀ ਕਰਦਾ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਨੂੰ ਲੈ ਕੇ ਤੁਸੀਂ ਮਤਲਬ ਯਾਰ?
ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀ ਗਲਤੀ ਕਰਤੀ ਇਹਨੂੰ ਦੇਸ਼ ਨੂੰ ਆਜ਼ਾਦ ਕਰਕੇ, ਇਹ ਇਹਨਾਂ ਨੂੰ ਕੁਰਸੀਆਂ ਦਵਾ ਦੀਆਂ, ਇਹ ਸਾਡਾ ਸਨਮਾਨ ਵੀ ਨਹੀਂ ਕਰ ਸਕਦੇ। ਕਿਉਂ ਕਰਵਾਇਆ? ਸਾਨੂੰ ਤਾਂ ਐਂ ਲੱਗਦਾ ਵੀ ਅੱਜ ਪਛਤਾਵਾ ਹੋ ਰਿਹਾ ਇਸ ਗੱਲ ਦਾ, ਕਿਉਂ ਕਾਹਦੇ ਵਾਸਤੇ ਕਰਵਾਇਆ ਇਹਨੇ।
ਕਿੰਨੇ ਕੁ ਬੰਦੇ ਜਿਹੜੇ ਰਹਿ ਗਏ ਤੁਹਾਡੇ ਨਾਲ ਬੈਠੇ ਕੋਈ?
ਪਿੱਛੇ ਹੋਰ ਵੀ ਬੈਠੇ ਸੀ, ਮੈਂ ਤਾਂ ਅੱਗੇ ਅਗਲੀਆਂ ਕੁਰਸੀਆਂ 'ਤੇ ਚਾਰ ਜਣੇ ਸੀ ਅਸੀਂ, ਪਿੱਛੇ ਹੋਰ ਵੀ ਬੈਠੇ ਸੀ, ਉਹਨਾਂ ਦਾ ਮੈਨੂੰ ਪਤਾ ਨਹੀਂ।
ਕਿੰਨੇ ਬੰਦੇ ਨੂੰ ਸਨਮਾਨਿਤ ਕੀਤਾ ਕੁੱਲ ਇਹਨਾਂ ਨੇ?
ਤਿੰਨ ਜਣਿਆਂ ਨੂੰ ਕਰਕੇ ਗਏ ਜੀ ਮੇਰੇ ਨਾਲ ਲੱਗਦੇ ਨੂੰ। ਇਹ ਸਾਡਾ ਸਨਮਾਨ ਨਹੀਂ, ਇਹ ਸਾਡੀ ਅਪਮਾਨ ਹੈ, ਸਾਡੀ ਬੇਇੱਜ਼ਤੀ ਹੈ ਇਹ।
ਲੱਗਦਾ ਵੀ ਯਾਦ ਕੀਤਾ ਜਾਂਦਾ ਸੁਤੰਤਰਤਾ ਸੈਨਾਨੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਸੀ ਯਾਦ ਕੀਤਾ ਜਾਂਦਾ।
ਨਾ ਜੀ ਨਾ, ਕੁਛ ਨਹੀਂ ਯਾਦ ਕੀਤਾ ਜਾਂਦਾ, ਸਿਰਫ ਕਾਗਜ਼ਾਂ 'ਚ ਹੀ ਹੈ। ਇਹ ਅਫਸਰ ਭੁੱਲ ਗਏ, ਇਹਨਾਂ ਨੂੰ ਕੀ ਪਤਾ ਵੀ ਆਜ਼ਾਦੀ ਕਿਵੇਂ ਮਿਲੀ ਹੈ।
ਕੀ ਮੰਗ ਕੀ ਕਰਦੇ ਸਰ?
ਮੰਗ ਮੈਂ ਇਹ ਕਰਦਾ ਵੀ ਇਹ ਜਿਹੜਾ ਮੇਰਾ ਅਪਮਾਨ ਹੋਇਆ ਵੀ ਇਹਦੀ ਕੋਈ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਇਹ ਸੰਬੰਧਿਤ ਜਿਹੜਾ ਅਧਿਕਾਰੀ ਹੈ ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ।
ਅੱਜ ਦਾ ਆਜ਼ਾਦੀ ਦਾ ਦਿਹਾੜਾ ਬਹੁਤ ਹੀ ਖੂਬਸੂਰਤੀ ਨਾਲ giderbaha ਸਬ ਡਿਵੀਜ਼ਨ ਵਿੱਚ ਮਨਾਇਆ ਗਿਆ। ਮੈਂ ਇਸ ਬਾਰੇ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਇਹ ਵੀ ਚਾਹੁੰਦਾ ਕਿ ਇਸ ਆਜ਼ਾਦੀ ਦਿਹਾੜੇ 'ਤੇ ਜਿਸ ਹਿਸਾਬ ਨਾਲ ਆਪਣੇ ਆਜ਼ਾਦੀ ਘੁਲਾਟੀਆਂ ਨੇ ਦੇਸ਼ ਦੀ ਕੁਰ ਦੇਸ਼ ਲਈ ਕੁਰਬਾਨੀ ਦੇ ਕੇ ਆਪਾਂ ਨੂੰ ਇੱਥੇ ਤੱਕ ਆਜ਼ਾਦੀ ਦਵਾਈ ਹੈ, ਆਪਾਂ ਉਸ ਦਾ ਮਾਣ ਰੱਖੀਏ ਅਤੇ ਅੱਗੇ ਦੇਸ਼ ਦੇ ਚੌਪੱਖੀ ਵਿਕਾਸ ਲਈ ਆਪਾਂ ਵੀ ਇਹੋ ਜਿਹੇ ਕਾਰਜ ਕਰੀਏ ਕਿ ਦੇਸ਼ ਦੀ ਆਜ਼ਾਦੀ ਹਮੇਸ਼ਾ ਬਣੀ ਰਹੇ ਅਤੇ ਆਪਣੇ ਸਮਾਜ ਦਾ ਵਿਕਾਸ ਹੋਵੇ।
ਸਰ, ਉਹੀ ਆਜ਼ਾਦੀ ਘੁਲਾਟੀ ਅੱਜ ਖਫਾ ਨਜ਼ਰ ਆਏ ਹੈ। ਕਈਆਂ ਨੂੰ ਸਨਮਾਨ ਕੀਤਾ, ਕਈਆਂ ਨਹੀਂ ਕੀਤਾ ਗਿਆ। ਅਰੇਂਜਮੈਂਟ 'ਚ ਵੀ ਤੋਂ ਕਹਿੰਦੇ ਨਾ ਕੋਈ ਸਾਨੂੰ ਪਾਣੀ ਤਾਂ ਨਹੀਂ, ਕੁਛ ਵੀ ਨਹੀਂ ਅਰੇਂਜਮੈਂਟ ਕਰੇਗਾ। ਸਾਨੂੰ ਪਾਣੀ ਜੇ ਮੰਗਿਆ ਤਾਂ ਰੋਕਿਆ ਗਿਆ, ਸਾਨੂੰ ਉਦੋਂ ਤੱਕ ਨਹੀਂ ਪਹੁੰਚੇ ਤੱਕ।
ਉਹ ਇਹੋ ਜਿਹੀ ਗੱਲ ਤੁਸੀਂ ਸਾਡੇ ਧਿਆਨ 'ਚ ਲੈ ਕੇ ਆਏ ਹੋ, ਇਹ ਅੱਗੇ ਤੋਂ ਜ਼ਰੂਰ ਅਸੀਂ ਧਿਆਨ 'ਚ ਰੱਖਾਂਗੇ। ਪਰ ਆਜ਼ਾਦੀ ਘੁਲਾਟੀਏ ਸਾਰੇ ਹਮੇਸ਼ਾ ਹੀ ਸਾਡੇ ਲਈ ਅਤੇ ਪੂਰੇ ਦੇਸ਼ ਲਈ ਫਖਰ ਦੀ ਗੱਲ ਹਨ ਅਤੇ ਉਹ ਜੇ ਕੋਈ ਹੋਇਆ ਤਾਂ ਅਸੀਂ ਉਹਦਾ ਅੱਗੇ ਤੋਂ ਜ਼ਰੂਰ ਧਿਆਨ ਰੱਖਾਂਗੇ।